ਜਿਹੜਾ ਬਈ ਕੈਮਰਾ ਪਿੱਛੇ ਕਰ ਲੈ ਭਾਈ ਜੀਰੀ ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਪੀਕ ਤੇ ਹੈ ਜੀ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਤੇ ਬਸੇ ਪਟਾਣਾ ਆਇਆ ਹਾਂ ਇਸ ਤੋਂ ਬਾਅਦ ਮਰਿੰਡੇ ਵੀ ਜਾਊਂਗਾ ਤੇ ਅਰਤੀਆਂ ਨਾਲ ਕਿਸਾਨਾਂ ਨਾਲ ਲੇਬਰ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਔਰ ਜਿਹੜੀ ਲਿਫਟਿੰਗ ਹੈ ਉਹ ਵੀ 90% ਮੈਨੂੰ D7 ਦੱਸਿਆ ਕਿ 90% ਲਿਫਟਿੰਗ ਹੋਊਗੀ ਤੇ ਮੌਇਸਚਰ ਵੀ ਹੁਣ ਥੋੜਾ ਜਿਹਾ ਕਿਉਂਕਿ ਦਿਨ ਚੰਗੇ ਲੱਗੇ ਤਾਂ ਮੌਇਸਚਰ ਵੀ ਘਟਾ ਹੈ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਹੈ 16 17 ਚੱਲ ਰਿਹਾ ਅਸੀਂ ਕੇਂਦਰ ਸਰਕਾਰ ਨੂੰ ਉਹਦੀ ਟੀਮ ਆਈ ਸੀ ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟ ਘੱਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੌਇਸਚਰ ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਾਊਗੀ ਤਾਂ ਮੌਇਸਚਰ ਦਾ ਸਾਨੂੰ ਦਿੱਕਤ ਨਾ ਆਵੇ ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਗਾ ਕੇ ਦੇ ਰਹੇ ਹਾਂ ਤੇ ਕਿਉਂਕਿ ਫੂਡ ਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ 1,70,000 ਤੋਂ ਉੱਪਰ 1,70,000 ਲੱਖ 170 ਲੱਖ 170 ਲੱਖ ਮੀਟਰਕ ਟਨ ਅਸੀਂ ਫੂਡ ਬਾਲ ਚ ਦੇਵਾਂਗੇ ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ ਤੇ ਆਰਤੀਆ ਨਾਲ ਵੀ ਗੱਲ ਕੀਤੀ ਹੈ ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੜਲੀ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਦਾ ਕੁਝ ਕਹਿ ਨਹੀਂ ਸਕਦੇ ਪਰ ਨਾਲ ਦੀ ਨਾਲ ਵੇਖ ਵੀ ਰਹੀ ਹੈ ਨਾਲ ਦੀ ਨਾਲ ਤੋਲ ਵੀ ਰਹੀ ਹੈ ਤੇ ਅੱਗੇ ਚੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਕੁਝ ਜਿਵੇਂ ਸੀਐਮ ਸਾਹਿਬ ਸਾਣਾ ਸਿਵਲ ਹਸਪੀਟਲ ਹੈ ਜੀ ਲੰਬੇ ਅਰਸੇ ਤੋਂ ਨਵਾਂ ਅਪਗ੍ਰੇਡ ਹੋਇਆ ਜੀ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ ਲੋਕ ਬੜੇ ਪ੍ਰੇਸ਼ਾਨ ਹੁੰਦੇ ਨੇ ਦੇਖੋ ਹੈਲਥ ਤੇ ਸਾਡੀ ਪ੍ਰਾਇਓਰਟੀ ਹੈ ਆਮ ਆਦਮੀ ਕਲੀਨਿਕ ਹੋ ਗਏ 880 ਦੇ ਲੈ ਲੈ ਹੁਣ ਆਉਣ ਵਾਲੇ ਦਿਨਾਂ ਵਿੱਚ 200 ਹੋਰ ਹੋ ਜੂਗਾ 1000 ਤੋਂ ਉਪਰ ਆਮ ਆਦਮੀ ਕਲੀਨਿਕ ਹੋ ਜਾਣਗੇ ਤਾਂ ਕਿ ਹਸਪਤਾਲਾਂ ਤੇ ਡਿਪੈਂਡੈਂਸੀ ਜਿਹੜੀ ਹੈ ਘਟੇ ਕਿਤੇ ਹਰ ਗੱਲ ਵਾਸਤੇ ਸਿਵਲ ਚ ਜਾਂ ਚੰਡੀਗੜ੍ਹ ਭੇਜਦੇ ਹਰ ਛੋਟੀ ਜਿਹੀ ਬਿਮਾਰੀ ਬੱਚੀ ਵੀ ਮਤਲਬ 4 ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਉੱਤੇ ਹੋ ਗਈ ਤੇ ਕਈ ਬੰਦੇ ਇਹ ਸੋਚਦੇ ਹੋਣਗੇ ਵੀ ਆਬਾਦੀ ਤਾਂ 3 ਕਰੋੜ ਐ ਸਵਾ 3 ਕਰੋੜ ਕਈ ਬੰਦੇ ਦੋ ਦੋ ਵਾਰੀ ਵੀ ਜਾਏ ਤਿੰਨ ਤਿੰਨ ਵਾਰੀ ਵੀ ਜਾਏ ਤਾਂ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ ਦੇਰ ਬੱਸ ਹੀ ਪਠਾਣਾ ਦੀ ਵੀ ਵਾਰੀ ਆਉਗੀ ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕੇ ਚ मतलब करदे आउंदे हैं जिस तरह ਤੁਸੀਂ ਪਾਪੀ ਆਪਣੇ ਸਵਾਲ ਚ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ ਪਰ ਤੁਹਾਡੇ ਤੋਂ ਉਮੀਦਾਂ ਅਸੀਂ ਨਹੀਂ ਉਮੀਦਾਂ ਹੈਗੀਆਂ ਹਜੇ ਵੀ ਇੱਥੇ ਆ ਸੀ ਕੋਲੋਂ ਨੇ ਉਮੀਦਾਂ ਹੈਗੀਆਂ ਨੇ ਹਜੇ ਅਸੀਂ ਪੂਰੀਆ ਕਰਾਂਗੇ ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਆਂ ਔਰ ਕੋਸ਼ਿਸ਼ ਇਹ ਕਰ ਰਹੇ ਆਂ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲੈਣਾ ਚੜਨਾ ਲੱਗਣਾ ਪਵੇ ਜਿੰਨੇ ਵੀ तहसील ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ ਉਥੇ ਸੀਐਮਓਜ਼ ਨੂੰ ਐਸਐਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਬਾਹਰੋਂ ਨਾਮ ਲਿਖੀ ਜਾਵੇ ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲਿਖਿਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਤਸੀਦ ਦਵਾਈ ਜਿਹੜੀ ਅਵੇਲੇਬਲ ਕਰਾ। ਸੇਮ ਸਿੰਘ ਪੰਜਾਬ ਸਰਕਾਰ ਨੂੰ ਬੜੀ ਉਪਰਾਲੇ ਕੀਤੇ ਨੇ ਸਿੱਖਿਆ ਦੇ ਜਿਹੜੇ ਹੋਰ ਵੀ ਅਗੇ ਉਪਰਾਲੇ ਦਿੱਤੇ। ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓ ਮੈਂ ਹੁਣ ਸਕੂਲ ਆਫ ਐਮਿਨੈਂਸ ਸੁਭੀਦਰ ਮੀਵਾ ਸਿੰਘ ਜਿਹੜਾ ਆਪਣੇ ਇਧਰ ਬਸਪੁਰਾਣਾ ਰੋਡ ਤੇ ਹੀ ਹੈ ਉੱਥੇ ਜਾ ਕੇ ਆਏ ਆਂ ਬੱਚੇ ਫਿਜ਼ਿਕਸ ਪੜ੍ਹ ਰਹੇ ਨੇ ਬੱਚੇ ਕਮਰਸ ਪੜ੍ਹ ਰਹੇ ਨੇ ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਆਲੇ ਦੋਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ। ਸਾਡੇ ਬੱਚੇ ਜਿਹੜੇ ਨੇ ਉਹ ਜੀਈ ਐਡਵਾਂਸ JEE main NEET ਹੈ ਨਾ ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਸੋ ਇੱਕ ਮਿੰਟ ਸੋ ਆਉਣ ਵਾਲੇ ਦਿਨਾਂ ਚ ਹੋਰ ਜਿਹੜਾ এডੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਜੀ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀ ਬੈਸਟ ਅਕੈਡਮੀਆਂ ਜਿਹੜੀਆਂ ਨੇ ਲੇਟੈਸਟ ਤਰੀਕੇ ਜਿਹੜੇ ਪੜਾਉਣ ਦੇ ਉਹ ਸਕਾ ਕੇ ਲਿਆਉਣੇ ਆਈਆਈਐਮ ਅਹਮਦਾਬਾਦ ਵੀ ਭੇਜਦੇ ਆ ਬੱਚਿਆਂ ਤੇ ਟੀਚਰਾਂ ਨੂੰ ਤੇ ਬਾਕੀ 10 ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ ਚ ਸ਼ੁਰੂ ਹੋ ਜੂਗਾ ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਜੀ ਠੀਕ ਹੈ ਨਾ ਤੇ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਹੋਣੀ ਹੈਲਥ ਐਜੂਕੇਸ਼ਨ ਇਨਫਰਾਸਟ੍ਰਕਚਰ ਬਿਜਲੀ ਦਾ ਪਹਿਲੇ ਆ ਖੜੇ ਨੇ ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ ਸੀਜ਼ਨ ਤਾਂ ਲੰਘ ਗਿਆ ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਕਿਸੇ ਨੇ ਆਲੂ ਬੀਜਿਆ ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਏ ਜਿਹਦਾ ਲੋਡ ਹੈ ਪਾਣੀ ਦੀ ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਦੇ ਵੀ ਕੀਤੇ ਸੀ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਦੇ ਆ ਗਰੰਟੇ ਤਾਂ ਕਰਨੀਆਂ ਕਰਨੀਆਂ ਨੇ ਪੂਰੀਆਂ ਜਦੋਂ ਤੱਕ ਅਸੀਂ ਦੁਬਾਰਾ ਪਬਲਿਕ 'ਚ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਥੈਂਕ ਯੂ